ਮੈਂ ਜੱਟ ਤੇ ਜੂਲੀਅਟ ਜੀ ਅਸੀਂ ਵੀ ਚੱਟ ਤੇ ਮੇਰੀ ਜੂਲੀਅਟ ਹਾਏ ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕੈਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਆ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ ਹਾਂਜੀ ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਨਹੀਂ ਮੈਂ ਤੁਹਾਡੀ ਬੜਾ ਬਚਾ ਕਰ ਰਿਹਾ ਜੀ ਮੈਂ ਬੜਾ ਬਚਾ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ ਮੈਂ ਮਤਲਬ ਨਹੀਂ ਨਹੀਂ ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਕਰ ਸਕਦੇ ਹਾਂ ਜੀ ਹਣਾ ਇਹ ਚੱਕਰ ਚ ਤਾਂ ਨਹੀਂ ਕਰਾਇਆ ਬਈ ਨਹੀਂ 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 ਸਰਬ ਪੁਲਿਸ ਤਾਂ ਪਹਿਲੇ ਹੀ ਭਰਤੀ ਹੋਗੇ ਸੀ ਮੈਂ ਬਾਅਦ ਮੈਂ ਤੁਸੀਂ ਬਾਅਦ ਚ ਭਰਤੀ ਹੋ ਕੇ ਅੱਗੇ ਨਿਕਲ ਗਏ ਹਾਂਜੀ ਮੈਂ ਤਾਂ ਹੁਣ ਭਰਤੀ ਨਹੀਂ 21 ਦੇ ਵਿੱਚ ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ ਜਦੋਂ ਇਹ ਮੈਨੂੰ ਦੇਖਦੇ ਸੀਗੇ ਕੁੜੀਆਂ ਕਿੱਥੇ ਨਿਕਲ ਜਾਂਦੀਆਂ ਨੇ ਜੀ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ ਹਨਾ ਕੁੜੀਆਂ ਤੇਜ਼ ਹੁੰਦੀਆਂ ਭਾਜੀ ਅੱਜ ਕਦੇ ਕੋਈ ਈਗੋ ਕਲਾਸ਼ ਹੁੰਦੀ ਹੈ ਨਹੀਂ ਮੈਮ ਪੱਕਾ ਨਹੀਂ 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 ਬਿਲਕੁਲ ਸਗੋ ਮੈਂ ਤੁਹਾਨੂੰ ਨਹੀਂ ਨਹੀਂ ਈਗੋ ਕਲਾਸ਼ ਨਹੀਂ ਹੁੰਦੀ ਬਿਕੋਜ਼ ਮੈਨੂੰ ਇਹਨਾਂ ਨੇ ਹੀ ਕਿਹਾ ਕਿ ਤੁਸੀਂ ਅੱਗੇ ਵਧੋ ਪੁਲਿਸ 'ਚ ਜਾਓ ਤਾ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੋਣ ਦੇ ਦੋ ਬੀ ਯੂਨੀਫਾਰਮ ਪਾਣੀ ਮੈਂ ਖੁਦ ਮੈਂ ਵੀ ਮੈਂ ਹੀ ਪ੍ਰੈਸ ਕਰਕੇ ਦੇ ਕੇ ਉਹ ਨਹੀਂ ਪ੍ਰੈਸ ਉਹ ਵੈਰੀ ਗੁੱਡ ਅਜੇ ਭਾਈ ਇੱਕ ਉਦਾ ਪਰਸਨਲ ਜਿਹਾ ਸਵਾਲ ਪੁੱਛਾਈ ਹਾਂਜੀ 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 ਤੁਸੀਂ ਕਦੇ ਰਿਸ਼ਵਤ ਲਈ ਭਾਜੀ ਨਹੀਂ ਨਹੀਂ ਭਾਜੀ ਪਰਮਾਤਮਾ ਦੀ ਕਦੇ ਲਈ ਨਹੀਂ ਕੋਈ ਏਡੀ ਗੱਲ ਨਹੀਂ ਨਾ ਨਾ ਸੱਚੀ ਗੱਲ ਕਰ ਵੈਸੇ ਵੈਸੇ ਹੀ ਹੁੰਦਾ ਹੀ ਹਾਂ ਹਾਂ ਨਹੀਂ ਮੈਂ ਦੱਸ ਰਿਹਾ ਜੀ ਤੇ ਮੈਮ ਤੁਸੀਂ ਨਾ ਮੈਂ ਤਾਂ ਬਿਲਕੁਲ ਪਸੰਦ ਨਹੀਂ ਮੈਂ ਤਾਂ ਬਹੁਤ ਦਰਦੇ ਨੇ ਤੇ ਬਿਲਕੁਲ ਅਗੇਂਸਟ ਹਮਾਫ ਕਰੋ ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ ਪਰ ਨੀਰੂ ਜੀ ਨਹੀਂ ਬਿਲਕੁਲ ਨਹੀਂ ਲੈਂਦੇ ਹਾਂਜੀ ਮੇਰੇ ਵਰਗੇ ਨਹੀਂ ਬਿਲਕੁਲ ਹਾਂ ਬਿਲਕੁਲ ਤੁਹਾਡੇ ਵਰਗੇ ਇਹ ਭਾਜੀ ਮੇਰੇ ਵਰਗੇ ਨਹੀਂ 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 ਤੇ ਮੇਰੇ ਕਰੈਕਟਰ بگੜਿਆ ਹੋਇਆ ਜੀ ਫਿਲਮ 'ਚ ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤੇ ਨਹੀਂ ਲੱਗੂਗਾ ਹੁਣ ਬੁਰਾ ਘੱਟਾ ਲੱਗਣਾ ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ ਤੋ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਹਾਂ ਮੇਰੇ ਕਹਿੰਗੇ ਇੰਨਾ ਨਹੀਂ ਫੜਿਆ ਕੋਈ ਗ ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਪਰ ਆਪਾਂ ਕਹਿ ਦਿੰਦੇ ਹੁੰਨੇ ਆ ਪਰ ਡਿਪੈਂਡ ਕਰਦਾ ਈ ਚੋਰ ਤੇ ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ ਵੀ ਐਡਾ ਤਕੜਾ ਜੱਫਾ ਲਾ ਨਹੀਂ ਸਕਦੇ ਫੜਿਆ ਨਹੀਂ ਜਾ ਸਕਦਾ ਤੁਹਾਡੀ ਕਿੰਨੇ ਵੇਲੇ ਡਿਊਟੀ ਆਫ ਹੁੰਦੀ ਜੀ ਕੋਈ ਟਾਈਮ ਨਹੀਂ ਆ ਵੈਸੇ ਸਰ ਡਿਊਟੀ ਦਾ ਜੀ ਹਾਂ ਜੀ ਮਤਲਬ 6 ਵਜੇ 7 ਵਜੇ ਨਹੀਂ ਨਹੀਂ ਸਰ ਕੋਈ ਟਾਈਮ ਨਹੀਂ ਆ ਨਾ ਡਿਊਟੀ ਤੇ ਜਾਣ ਦਾ ਟਾਈਮ ਤਾਂ 24 ਆਰਜ਼ ਵੀ ਹੋ ਸਕਦੀ ਹੈ ਪੰਜਾਬ ਪੁਲਿਸ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ ਪਰ ਆਉਣ ਦਾ ਕੋਈ ਸਮਾਂ ਨਹੀਂ ਕਿਉਂਕਿ ਸਰ ਜੇ ਆਪਾਂ ਤੁਹਾਡਾ ਵੀ ਜੀ ਮੇਰਾ ਥੋੜਾ ਠੀਕ ਹੈ ਲੈ ਥੋੜਾ ਕਿੰਨੇ ਵਜੇ ਹੈ ਹੈ 8 ਵਜੇ ਤੋਂ ਪਹਿਲਾਂ ਆ ਜਾਨੀ 8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਹਾਂ ਹਾਂਜੀ ਠੀਕ ਹੈ ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ ਤੁਸੀਂ ਗਰਾਊਂਡ ਤੇ ਹਾਂਜੀ ਅਸੀਂ ਡਿਸਟ੍ਰਿਕਟ ਪੁਲਿਸ ਵਾਲੇ ਆ ਤਾਂ ਕਿਉਂਕਿ ਐ ਸੋਸਾਇਟੀ ਦਾ ਪਤਾ ਹੈ ਕ੍ਰਾਈਮ ਦਾ ਕੋਈ ਲਿਮਟ ਨਹੀਂ ਹੈ ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹਣ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਨਹੀਂ ਬਿਲਕੁਲ ਨਹੀਂ ਥੱਪੜ ਦਿਲ ਕਰਦਾ ਕਰੀ ਨਾ ਦਿਲ ਤਾਂ ਨਹੀਂ ਕਰਦਾ ਵੈਸੇ ਪਰ ਜੀ ਗੁੱਸਾ ਕਦੇ ਇਹਨਾਂ ਦਾ ਘਰ ਆਇਆ ਹੋ ਹੋ ਸਕਦਾ ਮੇਰੇ ਲੱਗ ਗਿਆ ਹੋਵੇ ਇਹਦੇ ਹੋ ਸਕਦਾ ਉਹ ਚੋਰ ਦੇ ਨਹੀਂ ਚੋਰ ਦੇ ਨਹੀਂ ਕਿਹਾ ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਆਪੇ ਉੱਥੇ ਤਾਂ ਮੇਰੇ ਵਸ ਨੇ ਐਕਚੁਅਲੀ ਜਿਹੜੀ ਤੁਹਾਡੀ ਜੌਬ ਆ ਬਹੁਤ ਸਟ्रेस ਵਾਲੀ ਮਨੂੰ ਜਿੱਥੇ ਸਟ्रेस ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ ਸਹੀ ਗੱਲ ਆ ਅੱਛਾ ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ ਕੋਈ ਚੋਰ ਫੜ ਕੇ ਲੈ ਕੇ ਆਉਣਾ ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ ਅਮਰੀਕਾ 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 ਜੋ ਪੈਰਿਸ ਇਧਰ ਹਾਂ ਅਮਰੀਕਾ ਨਾਲੇ ਕੰਟਰੀ ਕੋ ਅਮਰੀਕਾ ਪੈਰਿਸ ਇਹ ਇਹ ਕਹਿੰਦੇ ਜਿੰਦਗੀ ਨਹੀਂ ਜੀ ਇੱਕ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ ਯੂਰਪ ਕੰਟਰੀਸ ਲੱਗਦੇ ਪਰ ਭਾਏ ਦੇਖਦੇ ਨੇ ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਫਿਰ ਮੈਂ ਚਲੋ ਜਿੱਥੇ ਜ ਆਪਣਾ ਬਜਟ ਬਣਿਆ ਆਪਾਂ ਉਹੜਾ ਬੰਨੀ ਸਰਕਾਰੀ ਸਰਕਾਰੀ ਤੇ ਖਰਚੇ ਤੇ ਜਾਵਾਂਗੇ ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਇਹ ਤਾਂ ਬਹੁਤ ਵਧੀਆ ਜੀ ਹੈ ਨਾ ਜੀ ਇਹ ਤਾਂ ਪੈरिस ਜਾਵਾਂਗੇ ਅੱਛਾ ਜੇ ਸਰਕਾਰੀ ਖਰਚੇ ਤੇ ਜਿਹੜਾ ਫਿਰ ਪੈरिस ਅਜੇ ਆਪਦੇ ਤੇ ਜਾਣਾ ਫਿਰ ਅਮਰੀਕਾ ਠੀਕ ਹੈ ਠੀਕ ਹੈ ਵੈਰੀ ਗੁੱਡ ਨਹੀਂ ਵੈਰੀ ਗੁੱਡ ਅਮਰੀਕਾ ਵੀ ਕਾਫੀ ਮਹਿੰਗਾ ਹੈ ਖਰਚਾ ਕਾਛਾ ਕਰੀਏ ਥਾਈਲੈਂਡ ਚਲੇ ਜਾਓ ਖਰਚੇ ਤਾਂ ਇਦਾਂ ਹੀ ਹੋਣਾ ਜੀ ਚਾਹੇ ਮਹਿੰਗਾ ਚਾਹੇ ਸਸਤਾ ਹੈ ਤਰਖਾਸੇਵ ਹੋ ਤੁਹਾਡੀ ਸੌਰੀ ਹਾਂ ਨਹੀਂ ਸਰ ਮੇਰੀ ਹਲੇ ਥੋੜੀ ਹੀ ਹੈਗੀ ਹੈ ਜਿਆਦਾ ਮੈਂ ਤਾਂ ਨਿਊ ਰਿਕਰੂਟਡ ਆ ਤਾਂ ਮੇਰੀ ਹਜੇ ਘਾਟੇ ਨਹੀਂ ਜ਼ਿਆਦਾ ਅੱਛਾ ਮੈਂ ਆਪਣੀ ਸੇਵ ਕਰ ਲੈਂਦੀਆਂ ਦੇ ਖਰਚ ਲੈਣਾਂ ਅੱਛਾ ਮੇਲ ਫੀਮੇਲ ਦੀ ਮਤਲਬ ਉਹ ਇਹ ਬੱਚੀ ਤੋਂ ਵੱਡਾ ਪੁੱਛਣਾ ਸਵਾਲ ਹਾਂਜੀ ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ ਹਾਂਜੀ ਹਾਂਜੀ ਸਾਰਾ ਕੁਝ ਬਰਾਬਰ ਹੈ ਮੈਂ ਤੁਹਾਡੀ ਘੱਟ ਘੱਟ ਜੀ ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਨਹੀਂ ਪਰ ਰੈਂਕ ਤਾਂ ਥੋੜਾ ਵੱਡਾ ਹੈ ਰੈਂਕ ਵੱਡਾ ਮਤਲਬ ਨਿਊ ਜੁਆਇਨ ਕਰਕੇ ਸੈਲਰੀ ਹਜੇ ਬੇਸਿਕ ਹੈ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ ਹਾਂ ਤੁਸੀਂ ਵੀ ਹਾਂਜੀ ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ ਅਸੀਂ ਜੀ ਇਹੀ ਸੋਚਿਆ ਵੀ ਅਸੀਂ ਲਾਈਫ ਇੰਜੋਏ ਕਰਾਂਗੇ ਜੇ ਮੇਰਾ ਕੋਈ ਵਿਚਾਰ ਬਣਦਾ ਹੈ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਹੈ ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ ਹਾਂ ਜਿੰਨਾ ਨਾਮ ਯਾਦ ਕਰਦੇ ਹਾਂ ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ ਵੀ ਬੰਦੇ ਦੀ ਨੀਤ ਸਿੱਧੀ ਹੋਵੇ ਪ੍ਰਮਾਤਮਾ ਆਪੇ ਹੀ ਦਿੰਦਾ ਬਹੁਤ ਦਿੰਦਾ ਸਾਰੇ ਆਪੇ ਕਰਦੇ ਹਾਂ ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ ਤਾਂ ਅਸੀਂ ਇਸੇ ਲਈ ਅਸੀਂ ਸੋਚਿਆ ਵੀ ਅਸੀਂ 100 ਵੀ ਬੈਠੇ ਆ ਵੀ ਸੋਚਿਆ ਨਹੀਂ ਸੀ ਪਰ ਬੈਠੇ ਆ ਥੈਂਕ ਯੂ ਤੁਹਾਡੇ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡਾ ਇਹ ਸੋਚਿਆ ਜੀ ਅਸੀਂ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਝ ਚੰਗਾ ਦਿਖਾਉਣਾ ਹੈ ਤੇ ਥੈਂਕ ਯੂ ਭਾਜੀ ਬਹੁਤ ਬਹੁਤ ਸ਼ੁਕਰੀਆ ਅਸੀਂ ਆਏ ਬਹੁਤ ਹੀ ਪਿਆਰੇ ਤੁਸੀਂ ਲੱਗ ਰਹੇ ਬਹੁਤ ਹੀ ਪਿਆ ਮਾਰੇ ਤੋਂ ਚੜਦੀ ਕਲਾ ਰੱਖਣ ਤੁਸੀਂ ਹਮੇਸ਼ਾ ਖੁਸ਼ ਰਹੋ ਤੁਸੀਂ ਦੇਖਿਓ ਅਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ ਵਿੱਚ ਬਸ ਤੁਹਾਨੂੰ ਕਰਦੀ ਆ ਇਹ ਲੈ ਕੇ ਜਾਊਂਗੀ ਥੋੜੇ ਜਿਹਾ ਖੁਸ਼ ਹਾਂ ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ ਥੈਂਕ ਯੂ ਭਾਈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ